ਪੁੱਤਾਂ ਵਾਂਗੂ ਪਾਲਣਾ ਪੈਂਦਾ, ਦੇਖਿਆ ਉੱਪਰ ਦੀ ਜਾਣਾ ਪੈਂਦਾ ਪੁੱਤ।
ਬਾਈ। ਹਾਂ ਯਾਰ, ਬਹੁਤ ਹੀ ਔਖਾ ਪਾਲਣਾ ਪੈਂਦਾ। ਇਹ ਮੋਹ ਹੀ ਲੈ ਗਿਆ ਬਾਈ ਸਾਥੋਂ ਇਹ ਯਾਰ, ਬਹੁਤ ਹੀ ਮੋਹ ਲੈ ਗਿਆ ਸਾਥੋਂ।
ਮੱਸਿਆ ਜੀ,
ਐਂ ਲੱਗਦਾ ਵੀ ਵਿਛੋੜਿਆ ਨਹੀਂ ਜਾਣਾ ਜੇ ਕੋਈ ਆਖਦੇ ਰਾਖਮ ਰੋਕਮ ਰੱਖ ਲਈਏ।
ਸਹੀ ਗੱਲ ਹੈ ਜੀ।
ਹੈਂ।
ਲੈ ਵੀ ਮਿੱਤਰੋ, ਅੱਜ ਆਏ ਹੋਏ ਆਂਗੇ ਆਪਾਂ BFA ਧਨੌਲੇ ਦੇ ਉੱਤੇ ਤੇ ਆਪਾਂ ਤੁਹਾਨੂੰ ਬਾਈ ਜੀ ਹੁਣ ਮਿਲਾਉਣ ਜਾ ਰਹੇ ਆਂਗੇ ਚਾਰ ਮੇਲਿਆਂ ਦੇ ਜੇਤੂ ਹਿੰਦੁਸਤਾਨ ਬੁੱਲ ਦੇ ਨਾਲ। ਬਾਈ ਦੇਖ ਸਕਦੇ ਹੋ ਕਿ ਬਾਈ ਜੀ ਆਏ ਹੋਏ ਨੇ ਤੇ ਬਾਈ ਜੀ ਨਿਗਾਹ ਮਾਰ ਦਿਓ ਪੋਸਟਰ ਦੇ ਉੱਤੇ ਹਨਾ, ਤੇ ਬਾਈ ਜੀ ਦੂਜੀ ਨਿਗਾਹ ਮਾਰੋ ਤੁਸੀਂ ਬੁੱਲ ਦੇ ਉੱਤੇ। ਬੁੱਲ ਨੂੰ ਦੇਖ ਕੇ ਬਾਈ ਹੈਰਾਨ ਰਹਿ ਜਾਓਗੇ, ਕੱਦ ਨੂੰ ਦੇਖ ਕੇ ਲੈ ਕਿੰਨਾ ਕੱਦ ਆ, ਕੀ ਗੱਲਬਾਤ ਆ, ਕਿਵੇਂ ਪਾਲਿਆ ਹੋਏਗਾ, ਸਾਰੀ ਗੱਲਬਾਤ ਬਾਈ ਆਪਾਂ ਵੀਰ ਜੀ ਦੇ ਨਾਲ ਕਰ ਦਿਆਂਗੇ। ਆ ਜਾਓ ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤਾਂ ਬਾਈ ਬੁੱਲ ਦੇ ਉੱਤੇ ਨਿਗਾਹ ਮਾਰ ਲਓ ਨਾ, ਬੜੇ ਸ਼ੌਂਕ ਦੇ ਨਾਲ ਵੀਰਾਂ ਨੇ ਬਾਈ ਇਹਨੂੰ ਪਾਲਿਆ ਹੋਇਆ ਹੈਗਾ। ਕੀ ਗੱਲਬਾਤ ਹੈਗੀ, ਆਹ ਮੁੰਡੇ ਨੇ ਬਾਈ ਤਿਆਰ ਕਰਿਆ ਬੁੱਲਣਾ, ਆਪਾਂ ਇਹਦੇ ਨਾਲ ਹੀ ਗੱਲਬਾਤ ਕਰ ਦਿਆਂਗੇ। ਬਾਈ ਕੀ ਹਾਲ ਚਾਲ ਨੇ?
ਠੀਕ ਆ ਬਾਈ ਜੀ।
ਠੀਕ ਆ ਬਾਈ, ਕਿੱਥੋਂ ਆਏ ਬਾਈ ਤੁਸੀਂ ਜੀ?
ਵਾਂਦਰ ਪਿੰਡ ਆ ਜੀ, ਮੋਗਾ ਜ਼ਿਲ੍ਹਾ।
ਠੀਕ ਆ ਜੀ। ਲੈ ਵੀ ਦੇਖ ਸਕਦੇ ਹੋ ਕਿ ਦੱਸੋ ਇਹਦੇ ਬਾਰੇ, ਦੱਸੋ ਮਾੜਾ ਜਿਹਾ ਜੀ।
ਇਹਦੀ 3.5 ਸਾਲ ਉਮਰ ਆ ਬਾਈ ਤੇ ਕਈ ਮੇਲਿਆਂ ਦਾ ਚੈਂਪੀਅਨ ਆ ਇਹ।
ਠੀਕ ਹੈ ਜੀ, ਠੀਕ ਹੈ ਜੀ। ਨਾਮ ਕੀ ਹੈ ਇਹਦਾ ਜੀ?
ਇਹਦਾ ਨਾਂ ਹਿੰਦੁਸਤਾਨ ਆ ਬਾਈ,
ਹਿੰਦੁਸਤਾਨ। ਨਸਲ ਹੈਗੀ ਹੈ ਜੀ ਇਹਦੀ ਮੂਰਾ।
ਮੋਹਰਾ ਨਸਲ ਆ ਜੀ।
ਠੀਕ ਹੈ ਜੀ। ਹਾਈਟ ਕਿੰਨੀ ਹੋਊਗੀ ਜੀ?
ਹਾਈਟ 66 ਆ ਜੀ ਇਹਦੀ।
ਲੈ ਵੀ ਦੇਖ ਸਕਦੇ ਹੋਗੇ ਮੈਂ ਇਹਦੇ ਕੋਲੇ ਖੜਿਆ ਹੈਗਾ ਤੇ ਪਰਲੇ ਪਾਸੇ ਜੇ ਮੈਂ ਖੜ ਜਾ ਮੈਨੂੰ ਲੱਗਦਾ ਵੀ ਮੈਂ ਨਿਗਾਹ 'ਚ ਨਹੀਂ ਆਉਣਾ ਹੈਗਾ ਨਾ, ਐਡੀ ਹਾਈਟ ਆ ਗਈ। ਇਹ ਪਾਲਿਆ ਕਿਵੇਂ ਵੀਰੇ, ਦੱਸ ਯਾਰ ਪਹਿਲਾਂ ਤਾਂ ਨਾ।
ਬਾਈ ਪਹਿਲਾਂ ਤਾਂ ਇਹਦੇ ਮੰਦਰ ਵਾੜੀ ਵੀ ਇਹਦੀ ਮਾਂ ਸਾਰੀ।
ਅੱਛਾ ਜੀ, ਉਹ ਕਿਵੇਂ ਵਾੜੀ ਹੈ ਜੀ?
ਹਾਂ, ਅਸੀਂ ਤਾਂ ਚੈੱਕ ਕਰਦੇ ਹੁੰਦੇ ਸੀਗੇ ਥਣ ਵੀ ਸਹੀ ਦੁੱਧ ਆਉਂਦਾ ਮਹੀਨੇ ਬਾਅਦ ਕਿ ਨਹੀਂ ਆਉਂਦਾ।
ਹਾਂ,
ਪਹਿਲਾਂ ਤਾਂ ਇਹਨੂੰ ਰਜਾਉਂਦੇ ਹੁੰਦੇ ਸੀਗੇ ਅਸੀਂ, ਸਾਰਾ ਚੁੰਗ ਜਾਂਦਾ ਸੀ, 17-18 ਲੀਟਰ ਸਾਰਾ ਚੁੰਗਣਾ ਸੀਗਾ।
ਅੱਛਾ, ਸਾਰਾ ਚੁੰਗਿਆ ਹੋਇਆ।
ਅਸੀਂ 20-25 ਦਿਨਾਂ ਬਾਅਦ ਥਣ ਹੀ ਚੈੱਕ ਕਰਨੇ ਸੀ ਵੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਥਣਾਂ 'ਚ।
ਠੀਕ ਹੈ ਜੀ। ਠੀਕ ਹੈ, ਚੋਈ ਨਹੀਂ ਹੈਗੀ ਜਾਣੀ ਕਿ।
ਚੋਈ ਨਹੀਂ, ਚੋਈ ਨਹੀਂ।
ਲੈ ਵੀ ਸਾਰੀ ਦੀ ਸਾਰੀ ਮੱਝ ਬਾਈ ਕਹਿੰਦਾ ਇਹਦੇ ਅੰਦਰ ਵਾੜਤੀ ਹੈ।
ਹਾਂ, ਤਿੰਨ ਮਹੀਨੇ ਤਾਂ ਅਸੀਂ ਦੁੱਧ ਉਹਦਾ ਡੇਅਰੀ 'ਚ ਨਹੀਂ ਪਾ ਕੇ ਵੇਖਿਆ।
ਅੱਛਾ ਜੀ,
3 ਮਹੀਨੇ ਬਾਈ ਫੁੱਲ ਚੰਗਾਇਆ
ਹਾਂ, ਇਹ ਤੋਂ ਬਾਅਦ ਇਹਦਾ ਖੁਰਾਕ ਖਾਣ ਲੱਗ ਗਿਆ ਇਹ, ਦੁੱਧ ਘਟਾਇਆ ਇਹਦਾ।
ਹਾਂ ਜੀ, ਫਿਰ ਘਟਾਇਆ ਜੀ। ਠੀਕ ਹੈ ਜੀ।
ਬਾਈ, 3 ਮਹੀਨੇ ਦਾ ਇਹ ਵੇਖੀ ਨਹੀਂ ਸੀ ਮੱਝ ਯਾਰ ਚੋਲ ਕੇ।
ਕਿੰਨਾ ਕਰਤਾ ਉਸ ਤੋਂ ਬਾਅਦ ਹੀ ਦੁੱਧ ਫਿਰ 3 ਮਹੀਨੇ ਬਾਅਦ?
3 ਮਹੀਨੇ ਹੀ ਪਿਆ ਬਾਈ ਅਸਲ ਤਾਂ ਮੈਂ, ਐਵੇਂ ਤੈਨੂੰ ਮੈਂ ਗੱਪ ਮਾਰੀ ਜਾਵਾਂ।
3 ਮਹੀਨੇ ਪਿਲਾਇਆ ਅਸਲ। ਠੀਕ ਆ,
ਹਾਂ, ਮੁੜ ਕੇ ਕਾਰਗਿਲ ਤੇ ਚੱਲ ਪਿਆ ਇਹ।
ਠੀਕ ਆ ਜੀ। ਕਿੰਨੀ ਫੀਡ ਪੈਂਦੀ ਸੀ ਫਿਰ ਇਹਨੂੰ ਉਸ ਤੋਂ ਬਾਅਦ ਕਾਰਗਿਲ ਦੀ?
ਫੀਡ ਬਾਈ ਗੱਟਾ ਖਾ ਜਾਂਦਾ ਸੀਗਾ 20 ਦਿਨਾਂ 'ਚ ਇਹ, ਗੱਟਾ ਖਾ ਜਾਂਦਾ ਸੀ 50 ਕਿੱਲੋ ਵਾਲਾ।
20 ਦਿਨਾਂ ਤੋਂ ਗੱਟਾ ਖਾਇਆ ਸੀਗਾ। ਠੀਕ ਆ ਜੀ, 50 ਕਿੱਲੋ ਵਾਲਾ। ਲੈ ਵੀ ਦੇਖ ਸਕਦੇ ਹੋ ਯਾਨੀ ਕਿ ਬਈ 1.5 ਗੱਟਾ ਮਹੀਨੇ ਦੇ ਵਿੱਚ ਖਤਮ ਕਰ ਦਿੰਦਾ ਸੀ ਹਨਾ।
ਹਾਂ, ਖਾ ਜਾਂਦਾ ਸੀ।
ਦੇਖ ਸਕਦੇ ਹੋ ਬਾਈ ਜੀ, ਖੁਰਾਕ ਯਾਨੀ ਕਿ ਇੰਨੀ ਖੁਰਾਕ ਦੇ ਨਾਲ ਪਾਲਿਆ ਹੋਇਆ ਹੈਗਾ ਤਾਂ ਹਾਈਟ ਇੰਨੀ ਹੋ ਗਈ ਨਾ ਬਾਈ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਪਿਛਲਾ ਰਿਕਾਰਡ ਕੀ ਹੈ ਇਹਦਾ ਜੀ ਮਾਂ ਦਾ?
ਇਹਦਾ ਜੀ ਮਾਂ ਸੀਗੀ ਸਰਕਾਰੀ ਸੀਮਨ ਦੀ ਬਾਈ,
ਠੀਕ ਆ ਜੀ। ਕਿਹੜੇ ਸੀਮਨ ਦਾ ਝੋਟਾ ਜੀ ਗੱਲਬਾਤ ਕਰ?
ਇਹ M29 ਦਾ ਬਾਈ ਆਪ।
M29 ਦਾ ਬਾਈ, ਦੇਖ ਸਕਦੇ ਹੋ ਨਾ, ਕੁਆਲਿਟੀ ਬਾਈ ਜੀ ਦਿਖ ਰਹੀ ਆ ਸਾਹਮਣੇ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ, M29 ਦਾ ਨਾ। ਠੀਕ ਆ ਜੀ। ਦੁੱਧ ਕਿੰਨਾ ਸੀ ਮਾਂ ਥੱਲੇ?
22 ਲੀਟਰ ਸੀਗਾ ਜੀ।
22 ਲੀਟਰ ਦੁੱਧ। ਲੈ ਵੀ 22 ਲੀਟਰ ਦੁੱਧ ਸੀਗਾ।
ਹਾਂਜੀ ਹਾਂਜੀ। ਦੂਜੇ ਸੂਏ ਦਾ 22 ਲੀਟਰ ਦੁੱਧ ਸੀਗਾ।
ਠੀਕ ਆ ਜੀ। ਇਹਦੇ ਬੱਚੇ ਕਿੰਨੇ ਕੁ ਆ ਗਏ ਹੁਣ ਬਾਈ?
ਬੱਚੇ ਬਾਈ ਆਹ ਬੈਠਾ ਆਪਣਾ ਇੱਕ,
ਠੀਕ ਆ ਜੀ, ਪਹਿਲਾਂ ਹੀ ਆ ਜਾਂ ਫਿਰ ਹੋਰ ਵੀ ਆ ਗਏ ਬਹੁਤ ਬਾਈ?
ਹੋਰ ਵੀ ਆਏ ਵੇ ਵੀ ਪਿੰਡ 'ਚ 20 ਬੱਚੇ ਹੋ ਗਏ ਪਿੰਡ 'ਚ ਸਾਡੇ, ਪੰਜ ਮੇਰੇ ਕੋਲੇ ਆਪਦੇ ਆ।
ਠੀਕ ਆ ਜੀ। ਉਹਦੀ ਕੁਆਲਿਟੀ ਕਿਵੇਂ ਆ ਰਹੀ ਹੈ? ਸਾਰੇ ਦੀ ਵਧੀਆ ਕੁਆਲਿਟੀ ਆ ਰਹੀ ਹੈਗੀ, ਕੋਈ ਮਾੜੀ ਕੁਆਲਿਟੀ?
ਆਹ ਚੈੱਕ ਕਰ ਲਓ ਬਾਈ,
ਲੈ ਵੀ ਦੇਖ ਸਕਦੇ ਹੋਗੇ ਬੱਚਾ ਕੱਟੀ ਆ ਕਿ ਕੱਟਾ ਹੀ ਇਹ?
ਕੱਟਾ ਬਾਈ ਕੱਟਾ।
ਲੈ ਵੀ ਕੱਟਾ ਹੈਗਾ, ਦੇਖ ਸਕਦੇ ਹੋ ਮਿੱਤਰੋ ਨਾ।
ਉਮਰ ਕਿੰਨੀ ਹੋ ਗਈ ਮਿੱਤਰ ਇਹਦੀ?
ਉਮਰ ਬਾਈ ਇਹਦੀ 3.5 ਮਹੀਨੇ ਆ ਹੁਣ।
3.5 ਮਹੀਨੇ। ਲੈ ਵੀ 3.5 ਮਹੀਨੇ ਦਾ ਕੱਟਾ ਹੈਗਾ, ਅੱਧ ਚ ਤਾਂ ਆ ਗਿਆ, ਅੱਧ ਚ ਤਾਂ ਆ ਗਿਆ ਬਾਈ।
ਹਾਂ ਬਾਈ ਹਾਂ,
ਮੈਨੂੰ ਲੱਗਦਾ ਵੀ ਇਹਦੇ ਤੱਕ ਜਾਂਦਾ ਜਾਂਦਾ ਟੱਪੂ ਮੈਨੂੰ ਲੱਗਦਾ, ਤਾਂ ਮੈਨੂੰ ਲੱਗਦਾ ਨਾ ਜੀ ਕੱਦ।
ਟੱਪੂਗਾ ਟੱਪੂਗਾ, ਕੱਦ ਬਹੁਤ ਕਰੀ ਜਾਂਦਾ ਬਾਈ ਬੱਚਾ।
ਠੀਕ ਹੈ ਜੀ।
ਇਹਦੇ ਨਾਲ ਵੀ ਉਹੀ ਹਾਲ ਆ ਇਹਦੇ ਵਾਲੇ, ਉਵੇਂ ਦੁੱਧ ਪਿਆਉਣੇ ਉਹੀ ਸਾਰਾ ਕੁਝ।
ਹਾਂ ਜੀ। ਅੱਛਾ, ਉਵੇਂ ਸਾਰਾ ਕੁਝ ਆ ਜੀ। ਦੁੱਧ ਇਹਨੂੰ ਕਿੰਨਾ ਪਿਲਾ ਰਹੇ ਹੋ ਇਸ ਟਾਈਮ ਜੀ?
ਹਾਂ, ਬਸ ਜਿੰਨਾ ਚੁੰਘ ਕੇ ਹਟ ਜਾਂਦਾ, 8-9 ਕਿਲੋ ਦੁੱਧ ਪੀ ਜਾਂਦਾ।
ਅੱਛਾ ਜੀ, 8
ਇਹਦੀ ਮਾਂ ਥੱਲੇ ਹੁਣ 18 ਲੀਟਰ ਚੱਲੀ ਜਾਂਦੀ ਆ ਹੁਣ ਬਾਈ, ਦੂਜੇ ਸੂਏ ਦੀ।
18 ਲੀਟਰ। ਠੀਕ ਹੈ ਜੀ। ਇੰਨਾ ਪੀਂਦਾ 18 ਕਿਲੋ ਯਾਰ ਇਹ ਲੀਟਰ ਕਿ ਛੱਡ ਛੱਡ ਦਿੰਦਾ?
ਨਹੀਂ ਨਹੀਂ, 8-9 ਕਿਲੋ ਦੁੱਧ, 4 ਕਿਲੋ ਉਸ ਵੇਲੇ, 4 ਕਿਲੋ।
8 9 ਠੀਕ, ਐਦਾਂ ਕਰਕੇ ਪਿਲਾਉਣੇ ਹੋ।
4 ਕਿਲੋ ਉਸ ਵੇਲੇ, 4 ਉਸ ਵੇਲੇ।
ਹਾਂ, ਹੁਣ ਅਸੀਂ ਚਵਾਈ ਕਰ ਲੈਂਦੇ ਆ, ਉਹ ਪਿਆ ਦਿੰਦੇ ਆ ਇਹਨੂੰ 4 ਲੀਟਰ ਦੁੱਧ।
ਹਾਂ ਜੀ, ਉਹ ਅੱਛਾ ਉੱਦਾਂ ਪਿਲਾ ਦਿੰਦੇ ਹੋ।
ਹਾਂ, ਸਿੱਧਾ ਇਹ ਵੀ ਥਣਾ ਚੋਂ ਨਹੀਂ ਪਿਆਉਂਦੇ।
ਠੀਕ ਹੈ ਜੀ। ਵੇਟ ਕਿੰਨਾ ਕੁ ਹੋਊਗਾ ਝੋਟੇ 'ਚ ਜੇ ਆਪਾਂ ਗੱਲਬਾਤ ਕਰੀਏ, ਵੇਟ ਦੀ ਗੱਲਬਾਤ ਕਰੀਏ?
ਇਹ ਯਾਰ 11 ਕੁਆਂਟਲ ਦੇ ਆਸੇ ਪਾਸੇ ਹੋਊਗਾ ਇੰਨਾ ਬਾਈ, ਉੱਪਰ ਹੋਵੇ ਤਾਂ ਉੱਪਰ ਹੀ ਹੋਵੇ।
11 ਕੁਆਂਟਲ ਦੇ ਆਸੇ ਪਾਸੇ। ਲੈ ਵੀ ਲਿਆ ਹਰਦੇਵ, ਅੱਗੋਂ ਦਿਖਾ ਮਾੜਾ ਜਿਹਾ ਬਈ ਇਹਨੂੰ, ਦੇਖ ਸਕਦੇ ਹੋ ਬਈ।
ਇੱਕ ਮਿੰਟ ਬਾਈ ਮਾੜਾ।
ਬਾਈ ਕਹਿੰਦਾ ਵੀ 11 ਕੁਆਂਟਲ ਦੇ ਆਸੇ ਪਾਸੇ ਹੋਊਗਾ ਬਾਈ, ਦੇਖ ਸਕਦੇ ਹੋ। ਟੈਸਟੀਕਲ ਦਿਖਾ ਮਿੱਤਰਾ ਬਾਈ, ਜਿਹੜੀ ਮੇਨ ਗੱਲ ਹੁੰਦੀ ਆ ਨਾ ਵੀ ਝੋਟੇ ਦੇ ਟੈਸਟੀਕਲ ਬਾਈ, ਜਿਹੜੇ ਬਾਈ ਮੇਰੇ ਵੀਰ ਪਾਰਖੂ ਨੇ, ਠੀਕ ਹੈ ਜੀ, ਉਹਨੂੰ ਸਾਰਾ ਕੁਝ ਪਤਾ ਹੁੰਦਾ ਚੀਜ਼ਾਂ ਬਾਰੇ ਬਾਈ, ਨਿਗਾਹ ਮਾਰ ਲਓ, ਦੇਖ ਸਕਦੇ ਹੋਗੇ।
ਦਿਖਾਈ ਮਾੜੇ ਜੀ, ਗਾਂਹ ਜੇ ਕਰ ਲਗੇ, ਗਾਂਹ ਜੇ ਤੋਰ ਲਾ, ਤੋਰ ਲਾ ਤੋਰ।
ਦਵਾਈ ਬੂਟੀ ਕਿਵੇਂ ਚੱਲਦੀ ਹੈ ਜੀ, ਕੀ ਦੇ ਨੂੰ?
ਠੀਕ ਆ ਬਾਈ, ਜਿਹੜੀਆਂ ਦਵਾਈ ਬੂਟੀਆਂ ਸਾਨੂੰ ਪਾਊਡਰ ਪਾਡਰ ਜਾਂ ਹਾਜ਼ਮੇ ਤੋਂ, ਮਿਹਦੇ ਤੋਂ ਸਭ ਕੋ ਖਿਆਲ ਰੱਖਣਾ ਪੈਂਦਾ।
ਹਾਂਜੀ, ਖਿਆਲ ਰੱਖਣਾ ਪੈਂਦਾ ਜੀ।
ਹਾਂ, ਬਾਕੀ ਮਾੜਾ ਮੋਟਾ ਸ਼ੱਕ ਪਵੇ, ਅਸੀਂ ਬਾਰ-ਬਾਰ ਬੁਖਾਰ ਚੈੱਕ ਕਰਦੇ ਵੀ ਕੀ ਆ, ਕੋਈ ਉਹੋ ਜਿਹੀ ਤਾਂ ਨਹੀਂ ਗੱਲ ਹੈ।
ਠੀਕ ਹੈ ਜੀ,
ਫਿਕਰ ਬਹੁਤ ਰਹਿੰਦਾ ਬਾਈ ਇਹਦਾ ਯਾਰ
ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਾਈ ਜੀ। ਪੁੱਤਾਂ ਵਾਂਗੂ ਪਾਲਣਾ ਪੈਂਦਾ, ਦੇਖਿਆ ਜਾਵੇ ਉੱਪਰ ਦੀ ਜਾਣਾ ਪੈਂਦਾ ਪੁੱਤ।
ਬਾਈ। ਹਾਂ ਯਾਰ, ਬਹੁਤ ਹੀ ਔਖਾ ਪਾਲਣਾ ਪੈਂਦਾ ਇਹ ਮੋਹ ਹੀ ਲੈ ਗਿਆ ਬਾਈ ਸਾਥੋਂ ਇਹ ਯਾਰ, ਬਹੁਤ ਹੀ ਮੋਹ ਲੈ ਗਿਆ ਸਾਥੋਂ।
ਮੱਸਿਆ ਜੀ,
ਐਂ ਲੱਗਦਾ ਵੀ ਵਿਛੋੜਿਆ ਨਹੀਂ ਜਾਣਾ ਜੇ ਕੋਈ ਆਖਦੇ ਰਾਖਮ ਰੋਕਮ ਰੱਖ ਲਗੇ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਾਈ। ਦੇਖ ਸਕਦੇ ਹੋ, ਲੱਗਿਆ ਕਦੇ ਤੇ ਪੈਸੇ ਪੂਸੇ ਲੱਗੇ ਕਦੇ?
ਨਹੀਂ ਨਹੀਂ ਨਹੀਂ, ਉਹੋ ਜਿਹੀ ਗੱਲ ਨਾ ਹੀ ਅਸੀਂ ਕਰਨੀ ਨਹੀਂ ਉਹ ਆਪਾਂ।
ਹਾਂਜੀ
ਜੇ ਕੋਈ ਆਉਂਦਾ ਅਸੀਂ ਮੂੰਹ ਬੰਦ ਆਖ ਦਿੰਦੇ ਅਗਲੇ ਨੂੰ, ਰੱਖੀ ਬਾਈ।
ਹਾਂਜੀ, ਠੀਕ ਹੈ। ਵੇਚਣਾ ਹੀ ਨਹੀਂ ਹੈਗਾ ਇਹ, ਮਨ ਨਹੀਂ ਲੱਗਦਾ ਜੀ।
ਨਹੀਂ ਯਾਰ, ਸਾਡਾ ਮਨ ਨਹੀਂ ਲੱਗਦਾ
ਠੀਕ ਹੈ।
ਵੀ ਵੇਚ ਦਿਆਂਗੇ, ਸਾਡਾ ਕਰਦਾ
ਇੱਕੋ ਹੀ ਹੈ ਕਿ ਹੋਰ ਵੀ ਹੈਗੇ ਨੇ ਘਰੇ ਤਿਆਰ ਕਰੇ ਹੋਏ ਜੀ ਆਪਣੇ ਕੋਲੇ?
ਬਸ ਇਹ ਮਗਰ ਜਿਵੇਂ ਦਾ ਬੱਚਾ ਤਿਆਰ ਕਰੀ ਜਾਂਦੇ ਆ।
ਹਾਂਜੀ, ਪਿੱਛੇ ਦਾ ਜਾਣੀ ਕਿ ਬੱਚਾ ਤਿਆਰ ਕਰ ਦੋਗੇ।
ਹਾਂ, ਤੇ ਉਹ ਲੋਕ ਬਾਈ ਸਾਡਾ ਰੁਝਾਨ ਐ ਹੋ ਗਿਆ ਵੀ ਲੋਕ ਮੱਝਾਂ ਪਾਲਦੇ ਸੀ, ਕੱਟਿਆਂ ਨਹੀਂ ਹੋਈ ਜਾਂਦੇ।
ਇਕੱਠੇ ਨਹੀਂ ਹੋਈ ਜਾਂਦੇ। ਠੀਕ ਹੈ ਜੀ। ਦੇਖ ਸਕਦੇ ਬਾਈ, ਸੀਮਨ ਹੈਗਾ ਤਿਆਰ ਕਰਿਆ ਦਾ ਕਿਵੇਂ?
ਹਾਂ, ਸੀਮਨੇ ਦਾ ਤਿਆਰ ਆ।
ਠੀਕ ਹੈ ਜੀ। ਆਪਣੇ ਕੋਲ ਹੁੰਦਾ ਅਵੇਲੇਬਲ ਹਮੇਸ਼ਾ ਜੀ?
ਹਾਂਜੀ ਹਾਂਜੀ, ਹਾਂ, ਹੁਣ ਵੀ ਆਪਾਂ ਧਨੌਲੇ ਮੇਲੇ ਤੇ ਆ, ਇੱਥੇ ਆਪਣੇ ਕੋਲੇ ਸੀਮਨ ਹੈਗਾ।
ਹਾਂਜੀ, ਠੀਕ ਹੈ ਬਾਈ ਜੀ। ਨੰਬਰ ਬੋਲ ਦਿਓ ਇੱਕ ਵਾਰ ਆਪਣਾ ਨਾ।
99144 24354 ਜੀ।
ਹਾਂਜੀ, ਐਡਰੈਸ ਬੋਲ ਦਿਓ, ਪੂਰਾ ਐਡਰੈਸ ਬੋਲ ਦਿਓ।
ਹਾਂਜੀ, ਮੇਰਾ ਨਾਮ ਮਲਕੀਤ ਸਿੰਘ ਪੱਪੂ ਆ ਜੀ, ਸਨ ਆਫ ਦੁੱਲਾ ਸਿੰਘ, ਪਿੰਡ ਵਾਂਦਰਾ ਜੀ ਸਾਡਾ।
ਹਾਂਜੀ ਹਾਂਜੀ ਜੀ,
ਇਹ ਬਾਜੇਖਾਨੇ ਭਗਤੇ ਭਾਈ ਬਰਗਾੜੀ ਦੇ ਨੇੜੇ ਪਿੰਡ ਆ ਸਾਡਾ।
ਠੀਕ ਹੈ ਜੀ।
ਜ਼ਿਲ੍ਹਾ ਸਾਡਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ ਜੀ।
ਤੇ ਸੀਮਨੇ ਦਾ ਸਾਡੇ ਕੋਲੇ ਤਿਆਰ ਆ, ਆਪ ਇਹ 4 ਦੰਦ ਆ, 3.5 ਮਹੀਨਿਆਂ ਦੀ ਉਮਰ ਹੈ ਇਹਦੀ।
ਇਨਾਮ 'ਚ ਕਿੱਥੋਂ ਕਿੱਥੋਂ ਆ ਗਿਆ ਜੀ ਇਹ?
ਇਹ ਬਾਈ ਚਾਰਾਂ ਮੇਲਿਆਂ 'ਚ ਪਾਇਆ ਸੀ, ਚਾਰਾਂ ਸੌ ਸਪੌਂਸ ਤੇ ਆਇਆ ਵਾ।
ਕਿੱਥੇ ਕਿੱਥੇ ਪਾਇਆ ਸੀਗਾ ਜੀ?
ਇੱਕ ਤਾਂ ਪਿਛਲਾ ਮੇਲਾ ਆਹ ਧਨੌਲਾ ਜੀ, ਇੱਕ ਚੜੈਕ, ਇੱਕ ਮਲੋਟ ਅਸੀਂ ਗਏ ਸੀ, ਤੇ ਇੱਕ ਆ ਗਿਆ ਕੋਰੜਾ ਕਲਾਂ ਪਿੰਡ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਇਹਨਾਂ ਚਾਰਾਂ 'ਚ ਹਾਂ ਬਹੁਤ ਮਿਲਿਆ ਜੀ ਸਾਨੂੰ ਇਹਨੇ ਵਧੀਆ।
ਚਾਰੇ ਕਿੱਥੋਂ ਆਇਆ? ਹਾਂਜੀ, ਕਿਉਂਕਿ ਬਾਈ ਝੋਟੇ ਦੇ ਵਿੱਚ ਕਮੀ ਤਾਂ ਕੋਈ ਹੈ ਹੀ ਨਹੀਂ ਗੀ, ਜਿੱਥੇ ਵੀ ਬਾਈ ਇਹ ਜਾਊਗਾ ਕਿਸੇ ਨਾ ਕਿਸੇ ਨੰਬਰ 'ਚ ਪੱਕਾ ਆਊਗਾ ਹੀ ਆਊਗਾ, ਮੁੜਦਾ ਨਹੀਂ ਖਾਲੀ ਬਈ ਨਾ, ਇਹ ਗੱਲ ਵਾ।
ਬਾਕੀ ਇਹਦਾ ਸੀਮਨ ਤਿਆਰ ਆ। ਇਹ ਬਾਈ ਆ ਮੁੜਦਾ ਨਹੀਂ ਖਾਲੀ ਯਾਰ। ਹਾਂ, ਅਸੀਂ ਇਹ ਮੇਲਾ ਵੀ ਨਹੀਂ ਕੋਈ ਵੀ ਛੱਡਣਾ ਕਿਤੇ ਵੀ ਹੋਵੇ। ਇਹ ਵੀ ਸਾਡਾ ਹੋ ਗਿਆ, ਅਸੀਂ ਮੇਲਾ ਨਹੀਂ ਛੱਡਣਾ ਕੋਈ।
ਅੱਛਾ ਜੀ, ਮੇਲਾ ਨਹੀਂ ਛੱਡਣਾ ਜੀ, ਸਹੀ ਗੱਲ ਹੈ ਜੀ।
ਹਾਂ
ਚਲੋ ਠੀਕ ਹੈ ਬਾਈ ਜੀ, ਧੰਨਵਾਦ ਕਰ ਦਿਆਂਗੇ।
ਠੀਕ ਆ ਬਾਈ।
ਲਓ ਜੀ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੂੰ ਸੀਮਨ ਚਾਹੀਦਾ ਹੋਊਗਾ ਤਾਂ ਤੁਸੀਂ ਵੀਰ ਜੀ ਨਾਲ ਸੰਪਰਕ ਕਰ ਲਿਓ।
M29 ਦਾ ਬੱਚਾ ਇਹ।
M29 ਦਾ ਬੱਚਾ ਗਾ ਤੇ ਕਰ ਲਓ ਸੰਪਰਕ ਬਈ, ਸਕਰੀਨ ਤੇ ਨੰਬਰ ਹੈਗਾ। ਧੰਨਵਾਦ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ।